ਬਾਈ ਯਾਰ।
ਤੂੰ ਕੀ ਕਹਿੰਦਾ?
ਮੈਂ 17 ਕਿਹਾ, 17.5 ਕਿਹਾ, ਇਹ ਕਹਿੰਦਾ ਐਂਡ ਲਾ ਦੇ। ਮੈਂ 18,000 ਦਾ ਕਰ।
ਜਾ ਦੇ ਓਏ।
ਬਹੁਤ ਪੈਸੇ ਲਾਤੇ ਯਾਰ, ਹੁਣ ਤੇਰੀ ਮਰਜ਼ੀ ਆ ਭਰਾ ਯਾਰ।
ਦੇ ਦੇ ਖੁਸ਼ ਹੋ ਕੇ।
ਲੈ।
ਮਾੜਾ ਇੱਧਰ ਹੋ ਜਾ ਮਾੜਾ ਜਿਹਾ।
ਪੂਰੇ ਲੱਗ ਗਏ ਹੁਣ ਤਾਂ। ਹੁਣ ਤਾਂ ਪੂਰੇ ਤੇ ਮੈਂ ਨਾ ਬਾਈ ਯਾਰ।
ਓਏ ਸਾਰਾ ਕੋਈ ਵੇਚ ਕੇ ਹੁਣ ਤੂੰ ਬਾਹਲਾ ਹੁਣ ਅੜੀ ਜਾਏਗਾ, ਕੀ ਫਾਇਦਾ ਆ ਫਲ। ਉਹ ਗਰੀਬ ਬੰਦਾ ਨੂੰ 2 ਰੁਪਏ ਕਮਾਉਣ ਤੇ ਮੰਨਣ ਵਾਲਾ ਜੋ ਬੰਦਾ ਹੈਗਾ। ਆ ਲੈ ਫੜ ਖੁਸ਼।
ਦੱਸ ਤੂੰ ਬੋਲ।
ਓਏ ਹੱਥ ਤਾਂ ਖੋਲ ਲੈ, ਤੇਰਾ 1000 ਰੁਪਏ ਕਿਲੋ ਵੇਚਦਾ ਫਿਰ।
ਵਿਕੂਗਾ।
ਹੋਰ ਕੀ ਆ, ਖੋਲ ਲੈ ਫਿਰ। ਹੱਥ ਤਾਂ ਖੋਲ ਲੈ ਫਿਰ, ਖੋਲ ਤੁਸੀਂ।
ਸੀ ਇਹਨੂੰ ਮੈਂ ਬਾਈ, ਬਾਈ ਕਹਿੰਦਾ ਪੱਕਾ ਰੇਟ ਲਾ ਦੇ ਯਾਰ।
18 ਕਿਹਾ ਤੂੰ?
ਮੈਂ 18 ਹਾਂ।
ਖੋਲ ਯਾਰ।
ਆਹ ਬੱਕਰਾ ਇੱਕ ਤਾਂ ਦੋਸਤੋ ਤੇ ਇੱਕ ਪਰਲੇ ਪਾਸੇ ਆ ਬਾਈ।
ਓਏ ਖੋਲ ਤਲਾ ਹੁਣ, ਹੱਥ ਤਾਂ ਖੋਲ ਲਾ। ਬਾਈ ਲਿਖਾਈ ਕਰਾ ਲੂ, ਪਾ ਲਾ ਖੁਸ਼ ਹੋ ਕੇ। ਜਾ ਪਾ ਲਾ।
ਉਹ 400 ਬਣਦਾ ਬਾਈ ਲਿਖਾਈ ਦਾ।
ਓਏ 400 ਲਿਖਾਈ ਦਾ ਬਣਦਾ ਓਏ।
ਨਹੀਂ ਯਾਰ ਬਾਈ।
ਹੋਰ ਕੀ ਆ? ਹੋਰ ਕੀ ਆ? ਕਿੰਨੇ ਦਾ ਕਹਿੰਦਾ ਹਾਂ ਨਾ? ਕੀ ਕਹਿੰਦਾ ਹਾਂ ਨਾ ਮੁਕਾ।
ਸਤਿ ਸ੍ਰੀ ਅਕਾਲ ਜੀ।
ਆ ਲਾ।
ਕੁਛ ਕਹਿ ਕੇ ਤਾਂ ਮੋੜ।
ਆ ਲਾ, ਆ ਲਾ। ਉਹ ਨਾ ਬੋਲੀ। ਇਹਦੋਂ ਬਾਅਦ ਨਾ 5 ਰੁਪਏ ਪਾਈਏ ਨਾ ਲੋੜ। ਜਾਂ 18.5 ਦੇ ਲਿਖਾਈ।
ਓ ਯਾਰ, ਫਿਰ ਮੈਨੂੰ ਤਾਂ ਫਿਰ ਕਲਟਾ ਹੀ
ਜਾ ਹੋ ਗਈ ਆ। ਜਾ ਦੇ ਖੁਸ਼ ਹੋ।
ਲੈ ਯਾਰ, ਫਿਰ ਮੈਨੂੰ ਤਾਂ ਕਲਟਾ
ਜਾ ਖੋਲ, ਖੋਲ।
ਉਹ ਦੇ ਦੇ ਭਰਾਵਾ, ਦੇ ਦੇ, ਕਰੜਾ ਨਾ ਕਰਿਆ ਕਰ ਸੌਦਾ, ਅਗਲੇ ਨੇ ਵੀ ਕੋਈ 10 ਰੁਪਏ ਬਣਾਉਣੇ ਹੁੰਦੇ ਵਿੱਚੋਂ।
ਖੋਲ ਤਾਂ।
ਹੋਰ ਯਾਰ।
ਹੋ ਗਿਆ ਬਾਈ।
ਕੋਈ ਨਾ, ਦੇ ਦੇਣਾ ਮੈਂ।
ਚੱਲ।
ਲਓ ਜੀ, 18,500 ਦਾ ਦੋਵਾਂ ਬੱਕਰਿਆਂ ਦਾ ਸੌਦਾ ਹੋ ਗਿਆ। ਕੰਨਾਂ ਕੁੰਨਾਂ ਦਾ ਬਹੁਤ
ਦੇ ਯਾਰ ਥੋੜੇ, ਮੇਰੇ ਕੋਲ ਕੈਸ਼ ਘੱਟ ਆ ਭਰਾ ਬਣ ਕੇ ਯਾਰ। ਚੱਲਦਾ ਤੇਰੇ ਸਾਰਾ ਕੁਝ ਚੱਲਦਾ।
ਨਹੀਂ ਚੱਲਦਾ।
ਇਹਨੂੰ
ਯਾਰ ਬਾਈ ਯਾਰ, ਪਵਾਲਾ ਯਾਰ।
ਆਵਣੇ ਦੇ ਪਾ ਦੇ, ਆਵਣੇ ਦੇ ਪਾ ਦੇ। ਆਵਣੇ ਦੇ ਆਪਣੇ ਕਾਊਂਟਰ ਵਾਲੇ ਦੇ ਪਾਇਆ ਜਾ।
ਬਾਈ ਜੀ, ਕਿਹੜਾ ਪਿੰਡ ਆਪਣਾ?
ਬੱਲੂਆਣਾ ਬਾਈ।
ਬੱਲੂਆਣਾ ਬਾਈ ਦਾ ਪਿੰਡ।
ਕਿੰਨੇ ਦਿਨਾਂ ਦੇ?
ਆਹ ਨਗ ਬਾਈ ਦੇ ਜਿਹੜੇ 18,500 ਦੇ ਸੇਲ ਹੋਏ ਆ।
ਮੈਂ ਪਵਾ ਦੂੰ।
ਬਹੁਤ ਚੰਗੇ ਬੱਕਰੇ ਆ ਦੋਸਤੋ, ਕੰਨਾਂ ਕੁੰਨਾਂ ਦੇ।
ਫੜ ਆ 500।
ਇਹਨੂੰ ਰਹਿ ਬਾਈ ਮਾੜਾ ਜਿਹਾ।
ਪਿੱਛੇ ਮਾੜਾ ਪੈਸੇ।
ਗਣਾ ਜਾਂ ਮੈਨੂੰ ਫੜਾ, ਮੈਂ ਗਣਾਵਾਂ।
ਤੂੰ ਇਧਰਲੇ ਪਾਸੇ ਹੋ ਜਾ।
ਹੈਂ। ਵਿੱਚ ਪਾ, ਤੇਰਾ 500 ਹੈਗਾ।
ਕੰਨਾਂ ਕੁੰਨਾਂ ਦੇ ਬਹੁਤ ਟੌਪ।
ਸਾਈ ਆ। ਦੋ, ਤਿੰਨ,
ਚਾਰ,
ਉੱਚਾ ਰੱਖ।
ਸੱਤ, ਅੱਠ।
ਬਹੁਤ ਸੌਦੇ ਕਰਾਏ ਜੱਗੀ ਨੇ, ਮਿੰਟੋ ਮਿੰਟ ਹੀ ਸੌਦਾ ਕਰਾ ਦਿੰਦਾ ਤੇ ਬੱਲੇ ਬੱਲੇ ਹੋਈ ਜਾਂਦੀ ਹੈ ਦੋਸਤੋ ਅੱਜ ਸੂਰੇ ਵਾਲਾ ਮੰਡੀ।
15, 16, 17, 18, ਸਾਢੇ ਛੋਟ ਕਰਾ ਦੇ ਜੱਗੀ ਹੁਣ ਬਾਈ।
ਕਰਾਊਗਾ, ਛੋਟ ਦੇਊਗਾ। ਆ ਗਿਆ ਨਾ।
ਲੈ ਲੈ ਲੈ, ਚੱਲ ਲੈ ਚੱਲ।
ਲੈ ਜਾਓ ਬਈ, ਖੋਲ ਲੋ, ਖੋਲ ਲੋ।
ਸਾਰੇ ਸਾਰੇ ਪੱਠੇ ਲੈ ਜਾ।
ਲਿਖਾਈ ਕਰਾ ਬਈ।
ਨਹੀਂ ਯਾਰ, ਹੁਣ 500 ਪਾਤਾ ਜੱਗੀ ਨੇ, ਮੈਂ
ਨਹੀਂ, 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 ਲਿਖਾਈ ਆਪ ਦੋ। ਤੂੰ ਹੁਣ ਚੌੜਾ ਬਣ ਜਾ, ਉਹ ਵੀ ਹੱਥ ਚੋਂ ਘੁਮਾਤਾ। ਲੈ ਜਾ, ਲੈ ਯਾਰ। ਓ ਜਾਇਜ਼ ਕਰ। ਜਾਂ 5000 ਦਾ ਦੇਤਾ ਜਾ।
4500।
ਦੇਤਾ 5000।
ਪਹਿਲੇ ਤੇਰਾ ਮੰਗ ਲੈਣੇ ਉਹਦੇ।
5000 ਦਾ ਮੁਕਾਤਾ ਯਾਰ।
ਠੀਕ ਆ।
ਹੈਂ?
ਮੈਂ ਆਪ ਵੀ ਲੈਣਾ ਮੁੜ ਕੇ, ਮੈਨੂੰ ਇੰਨੇ ਨਾਲ ਆਉਣਾ ਨਹੀਂ।
ਉਹ ਤੈਨੂੰ ਚਾਰ ਦਾ ਵੀ ਲੈ ਦਿਆਂਗੇ।
ਇਹਨੂੰ ਜਿੰਨੇ ਦਾ ਬੱਕਰਾ ਹੁਣ ਉੰਨੇ ਦਾ ਦੇ।
ਹਾਂ, ਤੈਨੂੰ ਚਾਰ ਦਾ ਹੀ ਲੈ ਦਿਆਂਗੇ। ਤੂੰ ਲੈ ਵੇਚ ਸਹੀ ਇਹਨੂੰ।
ਕਿੰਨੇ ਦਾ ਕਹਿੰਦਾ ਬੋਲ।
ਕੋਈ ਚੀਜ਼ਾਂ ਦੀ ਕਮੀ ਆ ਬਾਈ
ਕਹਿ ਤਾਂ ਦੇ ਕੁਛ।
ਮੈਂ ਤੈਨੂੰ ਕਹਿ ਦਾ।
ਤੜਕੇ ਦਾ ਕੰਨ ਖਾਈ ਜਾਂਦਾ, ਮੇਰਾ ਬੱਕਰਾ ਆਈ ਜਾਂਦਾ, ਬੜਾ ਪਹਾੜ ਆ ਗਿਆ ਇਹਦਾ।
ਫਿਰ ਤੇ ਕਹਿ ਦਾ ਤੈਨੂੰ।
ਹੁਣ ਭਾਈ ਜਿੰਨਾ ਵੇਚਦਾ ਉਨਾ ਹੀ।
ਵਜਨ ਦੇ ਹਿਸਾਬ ਨਾਲ ਤਾਂ ਚਾਰ ਦਾ ਵੀ ਨਹੀਂ ਵਿਕਣਾ ਇਹ।
ਚੱਲ ਲਿਖਾਈ ਬਾਈ ਕਰਾ ਦੂਗਾ ਯਾਰ।
ਬਾਈ ਕਰਾ, ਗਰੀਬ ਜਾ।
4 ਤੋਂ ਸ਼ੁਰੂ।
ਜਾ ਲੈ ਜਾ।
ਆਪਣਾ ਪੈਸੇ ਬਸ।
ਹਾਂ।
ਲਿਖਾਈ ਕਰਾ। ਕਿਲੋ ਬੱਕਰਾ ਛੁਰੀ ਲਿਆਓ ਬਾਈ, ਮੈਂ ਫੇਰਦਾ, ਮੈਂ 5000 ਰੁਪਇਆ ਦੇਊਂ ਜਿਹੜਾ ਵਧਾਉਂਦਾ। ਮੈਂ ਰੱਖਦਾ ਮੈਦਾਨ 'ਚ 5000 ਰੁਪਇਆ, ਚੱਕ ਲੈ ਜੇ ਤੈਨੂੰ ਲੋੜ।
ਤੇ 3500 ਦਾ ਹੀ ਬਣਿਆ ਫਿਰ।
ਹਾਂ, ਤੇ ਫਿਰ ਜੇ ਕਦਰ ਕਰਦਾ, ਉਹ ਰੱਖਣ ਖਾਤਰ ਲੈਂਦਾ, ਫਿਰ ਤੂੰ ਮੰਨਦਾ ਨਹੀਂ, ਹੁਣ ਚੌੜਾ ਹੋ ਜਾ। ਉਹ ਭਰਾਵਾ ਕਿਸੇ ਵੀ ਕਹੀਦਾ ਹੁੰਦਾ ਮਨ।
ਆ ਦੇ ਪੈਸੇ ਯਾਰ, ਨਵੇੜ ਪਰੇ।
ਦੇ ਪੈਸੇ ਬਾਈ।
ਓਏ ਪੈਸੇ ਦੇ ਯਾਰ, ਨਵੇੜ ਪਰੇ।
ਹੋਰ।
ਨਵੇੜੋ ਨਵੇੜੋ।
ਹੂੰ ਹੈ।
ਪੰਜ ਦਾ ਲੈ ਜਾ ਬਾਲਾ।
ਪੰਜ ਦਾ ਹੀ ਕਰਿਆ ਜਾ।
ਪੰਜ ਦਾ ਹੀ ਕੀਤਾ।
ਜਾ ਦੇ।
ਹਾਂ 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 ਹਾਂ, ਪੰਜ ਦਾ।
ਲਿਖਾਈ ਆ ਉਹਦੀ ਹੁਣ 5000 ਜਾ ਦੇ ਪੈਸੇ।
ਚੌੜਾ ਨਾ ਹੁਣ ਹੋ ਨਾ। ਆਪਦੋ ਆਪਦੀ ਲਿਖਾਈ 3500।
ਉਹ ਲੈ ਜਾ ਯਾਰ ਬੱਕਰਾ ਚੰਗਾ, ਤੂੰ ਐਵੇਂ ਲੋਕਾਂ ਨੂੰ 13 13,000 ਦੇਈ ਜਾਂਦਾ।
ਆਹੋ।
ਹੋਰ ਕੀ ਹੈ ਕਿਸੇ ਦਾ ਫਾਇਦਾ?
ਕੁਆਲਿਟੀ ਇਹਦੀ ਵੀ ਚੰਗੀ ਆ।
ਇਹਨੂੰ ਕੀ ਮਾੜਾ ਹੈ? ਇਹ ਆ ਮਹੀਨੇ ਹੀ ਬਣ ਜੂ ਬੱਕਰਾ।
ਜਦੋਂ ਖਰਾਕ ਪਾਈ ਨਾ ਇਹਨੇ ਚੌੜਾ ਹੋ ਜਾਣਾ।
ਮੈਂ ਤੇਰਾ ਗਰੀਬ ਬੰਦਾ, ਮੈਂ ਕਿਉਂ ਯਾਰ ਵੱਧ ਕੇ ਲਵਾਈ ਕਿ ਨਹੀਂ ਬਾਈ ਯਾਰ?
ਹਾਂ। ਇਹ ਤੇਰੀ ਮਦਦ ਕੀਤੀ ਆ ਅਸੀਂ ਫੁੱਲ।
ਹਰੇਕ ਬੰਦਾ।
ਹਾਂ ਹਾਂ।
ਇਹ ਮੈਨੂੰ ਗੁੱਸਾ ਆ ਗਿਆ ਉਹਦੇ ਤੇ, ਬੱਕਰੇ ਮਨੇ ਨਿਗਾਹ ਵੱਜ ਨਾ ਬਹੁਤ ਦੇ ਜਾਂਦੇ ਆ।
ਵਧੀਆ ਇਹ ਵੀ।
ਬੱਕਰਿਆਂ ਦੀ ਕਾਲ ਆ ਯਾਰ।
ਹੁਣ ਉਹ ਚੌੜਾ ਹੋ ਗਿਆ ਵੇਖ ਲਾ।
ਉਹਨੂੰ ਹਜ਼ਾਰ ਵਾਂਗੂ ਨਫਾ ਦੇਈ ਜਾਂਦੇ ਸੀ।
ਐ ਨਹੀਂ ਹੁੰਦਾ। ਹੋਰ ਬੱਕਰਿਆਂ ਦਾ ਕੋਈ ਕਾਲ ਨਹੀਂ ਰਾਜੇ, ਮੇਰੇ ਨਾਲ ਨਾਲ ਤੁਰਦੇ ਆ ਬੱਕਰੇ।
ਲੈ ਵੀ ਪੈਸੇ ਗਾਉਣ ਲੱਗ ਪਏ। ਹੋਰ ਬੱਕਰਾ ਲੈਂਦੇ ਸੀਗੇ, ਲੈਂਦੇ ਲੈਂਦੇ ਤੇ ਆਹ ਵੀਰ ਬੱਕਰਾ ਲਿਆ ਸੂਰੇ ਵਾਲਾ ਮੰਡੀ ਦੇ ਉੱਤੇ ਤੇ ਪੂਰੇ 5000 ਦਾ ਕਰਤਾ ਬਾਈ ਜੱਗੀ ਨੇ।
ਨਾਲੇ ਸ਼ੌਂਕ ਪੂਰਾ ਆ ਜਾਊਗਾ ਤੇ ਨਾਲੇ ਵਧੂਗਾ।
ਬਾਈ ਜੈਤੋ ਤੋਂ ਆਏ ਆ ਵਿਚਾਰੇ ਸਪੈਸ਼ਲ ਇਹ ਬੱਕਰੇ ਖਰੀਦਣ। ਇਹਨਾਂ ਨੇ ਘਰੇ ਰੱਖਣਾ ਸੀਗਾ ਬਰਬਰੀ।
ਹਾਂ।
ਬਹੁਤ ਚੰਗਾ, ਬਹੁਤ ਚੰਗਾ ਜਾਨਵਰ ਆ ਇਹ ਦੋਸਤੋ। ਕੰਨ ਕੁੰਨ ਬਹੁਤ ਚੰਗੇ ਆ, ਰੰਗ ਵੀ ਠੀਕ ਆ ਤੇ ਖੀਰਾ ਮੂੰਹ ਇਹ।
11, 12, 13, 14, 15, 16, 17, 19, 20, 21, 22, 23, 24, 25, 5000।
ਠੀਕ ਆ ਬਾਈ, ਖੁਸ਼ ਆ ਹੁਣ?
ਗਿਣ ਲਾ, ਗਿਣ ਲਾ ਪੈਸੇ।
ਧੰਨਵਾਦ ਬਾਈ ਤੇਰਾ। ਅਗਲੀ ਵੀਡੀਓ ਵਿਖਾਉਣੇ ਆ ਹੁਣ ਦੋਸਤੋ।
ਆ ਯਾਰ ਬੋਰ ਵਾਲੇ ਤੂੰ ਮੇਰਾ ਭਰਾ, ਮੈਂ ਯਾਰ
ਇੱਕ ਆਹ ਬੱਕਰਾ ਜਿਹੜਾ ਇਹ ਵਿਕ ਚੁੱਕਾ
ਬਸ
ਉਹ ਯਾਰ ਮੈਂ ਬੋਲਾ ਤੁਹਾਨੂੰ ਜਿਹੜਾ ਬੰਦਾ ਕੋਈ ਜਾਣਦਾ ਨਹੀਂ ਯਾਰ।
ਹੋ ਜਾ ਨੇੜੇ ਬਾਈ।
ਨਹੀਂ, ਮੈਂ ਤਾਂ ਨੇੜੇ ਹੀ ਆ।
ਆਪਾਂ ਤਾਂ ਰੋਜ਼ ਵਾਕਫ ਆ ਮੰਡੀਆਂ ਦੇ। ਹੱਥ ਮਾਰ ਪੈਸੇ ਦੇ ਪੈਸੇ।
ਜੱਗੀ ਸੌਦਾ ਕਰਾ ਰਿਹਾ।
ਹੱਥ ਮੈਂ ਤਾਂ ਹੀ ਮਾਰਾਂਗਾ ਨਾ, ਐਵੇਂ ਹੱਥ ਮਾਰੇ।
5000 ਦਾ ਲਿਖਾਈ ਬਾਈ ਕਰਾਊਗਾ, ਜਾ ਪਾਲਾ ਖੁਸ਼ ਹੋ ਕੇ।
ਬਸ ਇੱਥੇ ਖੜ ਜਾ ਬਾਈ, ਇੱਧਰ।
ਲੈ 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 ਲੈ।
ਨਾ ਨਾ, ਨੇੜੇ
7000 ਮੰਗਿਆ ਬਾਈ ਨੇ।
7000, 7000।
ਉਹ ਮੈਂ ਆਪ ਵੇਚਿਆ ਭਰਾਵਾ ਤੈਨੂੰ ਵੱਡਾ ਸੀਗਾ, ਤੂੰ ਥੋੜਾ ਜਿਹਾ।
ਕੋਈ ਗੱਲ ਨਹੀਂ, ਤੂੰ ਵੇਚਿਆ ਹੋਣਾ ਬਾਈ, ਤੂੰ ਇਹਦੇ ਚ ਕੀ ਆ?
ਲੈ ਮੁੜਨ ਨਹੀਂ ਦੇਣਾ, ਸੌਦਾ ਕਰਨਾ ਹੈ ਜੱਗੀ ਇਹ।
ਆਏ ਯਾਰ, ਚੱਲ ਕੇ ਭਰਾ, ਹੁਣ ਐ ਥੋੜੀ ਮੁੜਾਂਗੇ। ਬਸ ਐਂ ਮੋੜਦੇ ਆ ਭਰਾਵਾ, ਇਦਾਂ ਹੀ ਕਰਦੇ ਆ, ਲਿਆ ਕੇ ਤੋਣੀ ਤੋਂਦੇ ਆ।
ਸੂਰੇ ਵਾਲਾ ਮੰਡੀ ਤੇ ਦੋਸਤੋ ਚੱਲ ਰਿਹਾ ਇਹ ਬਰਬਰੀ ਬੱਕਰੇ ਦਾ ਸੌਦਾ।
ਨਹੀਂ ਨਹੀਂ, ਇੰਨੇ ਦਾ ਨਹੀਂ।
ਨੇੜੇ ਜਾਂ ਨੇੜੇ, ਉਧਰ ਨੇੜੇ।
ਨਹੀਂ, ਨੇੜੇ ਤਾਂ ਮੈਂ ਲਾ ਜੱਫੀ ਪਾ ਲੈਣਾ, ਐਡੀ ਵੀ ਕੋਈ ਗੱਲ ਕੋਈ ਨਹੀਂ ਆ।
ਹਾਂ, ਤੇਰੇ ਤੂੰ ਆਖਿਆ ਸੀ ਨਾ ਜਾਨਵਰ ਵੇਚਣੇ ਆ, ਇਹ
ਨਹੀਂ ਨਹੀਂ, ਇੰਨੇ ਦਾ ਨਹੀਂ ਹੁੰਦਾ।
ਪਾਲਾ ਖੁਸ਼।
ਵੇਚਣੇ ਹੀ ਵੇਚਣੇ ਅੱਜ।
ਨਾ ਨਾ, ਨਹੀਂ ਨਹੀਂ, ਨੇੜੇ ਤੇੜੇ ਕੋਈ ਨਹੀਂ।
ਕਿੰਨੇ ਦਾ ਫਿਰ
500 ਘਟਾ ਦਿਆਂਗੇ, ਸਾਦਾ ਦੇ ਦੇਂਗੇ। ਪੈਸੇ ਲਵਾ ਯਾਰ, ਇਹਨਾਂ ਦਾ ਥੋੜਾ ਹੁੰਦਾ ਫਰਕ।
ਪਤਾ ਨੀ ਕੀ ਲਾਈ ਜਾਂਦੇ।
ਕਰਦਿਆਂ ਕੁਛ? ਆ ਲਾ ਯਾਰ, ਆ ਬਾਈ ਨੰਬਰ ਸਾਰੇ ਫੜਾ ਦਿੰਦਾ ਇੱਕ ਤਾਂ ਪੈਸੇ। ਆ ਲੈ ਯਾਰ।
ਦੱਸੇਗਾ ਤਾਂ ਤੂੰ ਦੱਸ ਦੇ, ਤੂੰ ਉਦੋਂ ਕੁੱਟ ਕੁੱਟ ਕੇ।
ਜਾਂ 5500 ਦਾ ਹੋ ਗਿਆ, ਲਿਖਾਈ ਆਪਦਾ ਜਾਂ ਭੱਜ ਆ ਯਾਰ।
ਹੈ ਉਹ ਨਹੀਂ, ਉਹ ਭਰਾਵਾ, ਨਹੀਂ ਨਹੀਂ
ਹੋ ਗਿਆ ਓਏ। ਹੋਰ ਕੀ ਹੈ, 7 ਕਿਲੋ ਬੱਚਾ ਨਹੀਂ ਹੁੰਦਾ।
ਨਹੀਂ।
ਜਾ ਹੋ ਗਿਆ, ਜਾ ਹੋ ਗਿਆ, ਪਾਲਾ ਖੁਸ਼ ਹੋ ਗਏ। 7 ਕਿਲੋ ਹੁੰਦਾ ਨਹੀਂ, ਫੋਰ ਸੁਣਾਈ ਜਾਂਦਾ ਬੱਲ।
ਹੁਣ ਕੀ ਆਣਾ? ਹਾਂ ਨਾ ਦੱਸ ਦੇ ਬਾਈ।
ਉਰੇ ਲਿਆ ਓਏ, ਉਰੇ ਲਿਆ, ਇਹਨੂੰ ਲੈ ਜਾ, ਉਰੇ ਆ ਜਾ।
ਉਰੇ ਲਿਆ ਬਾਈ, ਓਏ ਆਏ ਨਾ ਭੱਜ।
ਵੀਰੇ, ਲਾਸਟ ਜਗ੍ਹਾ 6500 ਤੇਰੇ ਵਾਸਤੇ।
ਬਾਈ।
ਉਹ ਤੁਸੀਂ ਆਏ ਕਿਹੜੇ ਕੱਪੜੇ
ਮੇਰੀ ਨਹੀਂ ਯਾਰ, ਨਹੀਂ, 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 ਨਹੀਂ। ਜਿਹੜੀ ਗੱਲ
ਇੱਥੋਂ ਬਾਈ ਧੱਕੇ ਨਾਲ ਹੀ ਸੌਦਾ ਲੈ ਜਾਂਦਾ ਜੱਗੀ, ਹਨਾ?
ਨਹੀਂ, ਨਹੀਂ, ਆਪਾਂ ਧੱਕਾ ਨਹੀਂ ਕਰਦੇ।
ਧੱਕਾ ਨਹੀਂ ਕਰਦੇ ਰਾਜੇ ਅਸੀਂ ਤੇਰੇ ਨਾਲ। ਜਾ ਗੱਲ ਸੁਣ ਲਾ, ਖੁਸ਼ ਹੋ ਕੇ ਦੇ ਦੇ, 5500 ਦਾ ਬੱਕਰਾ ਵਿੱਚ, ਐਵੇਂ ਨਾ ਭਰਾ ਹੈਗਾ ਸਾਡਾ ਮੰਨ ਜਾਏਗਾ। ਜਾ ਪਾ ਲਾ ਖੁਸ਼ ਹੋ ਕੇ। ਜਾ ਦੇ ਦੇ।
ਵੱਢਣ ਤੇ ਲੈਣਾ।
ਓਏ ਰੱਖਣ ਵਾਲਾ ਬੰਦਾ ਪਾ ਲੂ, ਵੱਢਣ ਵਾਲਾ ਨਹੀਂ, ਰੱਖਣ ਵਾਲਾ ਇਹ ਤਾਂ।
ਦਿੰਦਾ ਹੀ ਨਹੀਂ।
ਜਾ ਪਾ ਲਾ ਖੁਸ਼ ਹੋ ਕੇ।
ਠੀਕ ਆ ਯਾਰ, ਹੁਣ ਆਇਆ ਨਾ ਕਰ।
ਹੋ ਗਿਆ, ਜਾ।
ਉਹ ਠੀਕ ਆ ਯਾਰ, ਬਹੁਤ ਆ।
ਕੋਈ ਗੱਲ ਨਹੀਂ। ਲਓ, ਲਓ, ਨਹੀਂ।
ਪਾ ਲਾ ਯਾਰ।
ਚੌਧਰੀ ਲੈ ਲਾ ਯਾਰ, ਰੱਖ ਲਾ ਸਾਈ।
ਯਾਰ।
ਹਾਂ।
ਨਾ, ਨਾ।
ਆ ਲੈ।
ਕਿੰਨੀ ਕੁ ਗੱਲਾਂ ਹੁਣ ਨਾ ਮੋੜੀ।
ਉਹਦੇ ਕੋਲ। ਜਾ ਭਾਈ ਦੀ ਮਨੇ ਜਾਂ ਲਿਖਾਈ ਕਰ।
ਚੱਕ ਲਿਖਾਈ। ਹਾਂ।
ਜਾ ਹੋ ਗਈ ਯਾਰ, ਹੋ ਗਈ, ਹੋਰ ਕਿੱਥੇ ਆ? ਤੇ ਕਹੀ ਯਾਰ 300 ਦਾ ਨਹੀਂ ਮਾਨ ਯਾਰ।
ਨਹੀਂ, ਨਹੀਂ।
ਹੋਰ ਜਾ ਯਾਰ।
ਉਹ ਫੇਰ
ਵੱਡਾ ਆ, ਬੋਰ ਵਾਲਾ ਡੀਸੀ ਬਣ ਜਾਂਦਾ ਏ।
ਨਹੀਂ, ਨਹੀਂ, ਡੀਸੀ।
ਹੋਰ ਕੀ ਆ ਫਿਰ, ਬੰਦੇ ਦੀ ਕਦਰ ਨਹੀਂ ਕਰਦਾ।
ਪੈਸੇ ਲਵਾ ਨਾ ਯਾਰ, ਨਹੀਂ।
ਪਾ ਲਾ ਯਾਰ ਹੁਣ।
ਨਾ, ਨਾ, ਹੈ ਨਹੀਂ ਯਾਰ, ਰੇਂਜ ਤੋਂ ਬਾਹਰ ਹੈਗਾ। ਸਹੀ ਹੁੰਦਾ ਤਾਂ ਆਪਾਂ ਮਿੰਟ ਹੀ ਲਾਉਂਦੇ, ਪੁੱਛ ਲੈ ਉਹਨੂੰ, ਬਾਈ ਨੂੰ ਪੁੱਛ ਲੈ। ਆਪਾਂ ਇੰਨੀ ਦੇਰ
ਫੜਾ ਦੇ ਬੱਕਰਾ ਯਾਰ।
ਬਾਈ ਯਾਰ, ਹੱਕ ਤਾਂ ਤੇਰਾ ਹੁਣ ਵੇਚਣ ਦਾ ਬਣਦਾ, ਦੇ ਦੇ ਹੁਣ, ਨਾ ਮੋੜ।
ਹੁਣ ਹੱਕ ਤੇਰਾ ਬਣਾ ਹੋਰ ਬਈ ਮੋੜਦਾ, ਮੋੜ ਦੇ ਹੋਰ ਹੈਂ?
ਜੱਗੀ। ਉਹਨੂੰ ਸਾਦਾ। ਓਏ ਬਾਈ।
ਉਰੇ ਆ ਭਰਾਵਾ, ਉਰੇ ਆ ਜਾ, ਉਰੇ ਆ ਜਾ।
ਅਜੇ ਐ ਨਾ ਭੱਜ।
ਉਰੇ ਆ ਜਾ। ਖਾਈ ਕਰਾ ਲੂਗਾ।
5.5 ਦੇ।
ਹਾਂ।
ਲੈ ਜਾ, ਜਾ।
ਚਲੋ ਜੀ।
ਉਰੇ ਆ ਓਏ।
ਹੋ ਗਿਆ ਸੌਦਾ 5500 ਦਾ।
ਲਿਆ ਸੱਦ ਕੇ ਯਾਰ।
ਚੱਲ ਖੁਸ਼ ਆ ਬਾਈ ਹੁਣ ਤਾਂ?
ਕਿਹੜਾ ਖੁਸ਼ ਆ ਯਾਰ।
ਉਰੇ ਆ ਬਾਈ ਓਏ।
ਇਹ ਵੀ ਨਹੀਂ ਖੁਸ਼। ਲਓ ਜੀ, ਆਹ ਪੱਠ ਦਾ ਸੌਦਾ ਹੋਇਆ ਹੈ, ਬਾਈ ਸਤਪਾਲ ਨੇ ਵੇਚੀ ਆ ਸੂਰੇ ਵਾਲਾ ਮੰਡੀ ਤੇ। ਬਾਈ ਜੀ, ਕੀ ਹਾਲ ਆ ਸਤਪਾਲ?
ਵਧੀਆ ਬਾਈ।
ਤੇ ਆਹ ਪੱਠ ਕਿੰਨੇ ਦੀ ਵੇਚਤੀ?
ਇਹ ਬਾਈ ਕਾਕੇ ਦੇ ਦੀ 3800 ਦਿੱਤੀ ਹੈ, ਲਿਖਾਈ ਇਹਨੇ ਕਰਾਉਣੀ ਹੈ।
ਲਿਖਾਈ ਇਹਨੇ ਕਰਾਉਣੀ ਆ, 3800 ਤਰਦਾ ਤੁਹਾਨੂੰ ਦੇਣਾ।
ਹਾਂਜੀ।
ਲਓ ਵੀ, ਪੱਠ ਚੰਗੀ ਆ, ਦੇਸੀ ਪੱਠ ਆ, ਰਾਜੀ ਪਲੀ ਬਹੁਤ ਆ ਤੇ ਖੀਰੀ ਆ। ਤੇ ਇਹਨਾਂ ਦਾ ਪਿੰਡ ਕਿਹੜਾ ਜੀ? ਬੁੱਟਰ ਸ਼੍ਰੀ। ਬੁੱਟਰ ਸ਼੍ਰੀ ਪਿੰਡ ਆ ਜਿਨ੍ਹਾਂ ਨੇ ਇਹ ਪੱਠ ਖਰੀਦੀ ਆ। ਲਾ ਦਿਓ ਪੈਸੇ ਜੀ।
ਪੈਸੇ ਬੁੱਧਵਾਰ ਦੇਣੇ ਨੇ।
ਬੁੱਧਵਾਰ ਨੂੰ ਦੇਣੇ ਪੈਸੇ?
ਹਾਂ।
ਰਖਾਲੇ ਵਾਲੀ ਮੰਡੀ ਤੇ?
ਰਖਾਲੇ ਤੇ ਦੇਊਗਾ।
ਲਓ ਬਈ, ਲਿਖਾਈ ਇਹਨਾਂ ਨੇ ਕਰਾਉਣੀ ਆ ਹੁਣ ਤੇ ਬੁੱਧਵਾਰ ਨੂੰ ਪੈਸੇ ਦੇਣੇ।
ਹਾਂਜੀ।
ਠੀਕ ਆ ਜੀ, ਲੈ ਜਾਓ।
ਠੀਕ ਹੈ।
ਲਓ ਜੀ, ਆਹ ਬਾਈ ਨੇ ਸੂਰੇਵਾਲਾ ਬੱਕਰਾ ਮੰਡੀ ਤੇ ਆ ਕੇ ਪੱਠ ਖਰੀਦੀ ਆ ਤੇ ਇਹਦੇ ਨਾਲ ਆਪਾਂ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਂ ਆਪਣਾ?
ਸੁਖਦੀਪ ਸਿੰਘ।
ਸੁਖਦੀਪ। ਤੇ ਪਿੰਡ ਕਿਹੜਾ ਬਾਈ ਜੀ?
ਵਧਾਈ ਪਿੰਡ ਹੈ ਜੀ।
ਵਧਾਈ?
ਹਾਂਜੀ।
ਠੀਕ ਹੈ ਜੀ। ਤੇ ਇਹ ਪੱਠ ਕਿਹੜੀ ਨਸਲ ਦੀ ਹੈ ਬਾਈ?
ਇਹ ਬਾਈ ਜੀ ਪੱਠ ਆਪਣੇ ਕੋਲੇ ਘਰੇ ਬਰਬਰੀਆਂ ਬੱਕਰੀਆਂ ਰੱਖੀਆਂ।
ਠੀਕ ਹੈ ਜੀ।
ਉਹਦਾ ਬੱਚਾ ਸੀਗਾ, ਇੱਕ ਪੱਠ ਸੀਗੀ, ਉਹ ਕੋਈ ਯਾਰ ਬੇਲੀ ਲੈ ਗਿਆ।
ਠੀਕ ਹੈ ਜੀ।
ਉਹਦਾ ਦੁੱਧ ਪਿਆਉਣ ਵਾਸਤੇ ਲਈ ਹੈ ਬਾਈ ਇਹ।
ਅੱਛਾ, ਅੱਛਾ, ਅੱਛਾ। ਉਹ ਬੱਕਰੀ ਦਾ ਦੁੱਧ ਜ਼ਿਆਦਾ ਹੋਣਾ।
ਹਾਂਜੀ, ਦੁੱਧ ਜ਼ਿਆਦਾ ਚੋਣੀ ਪੈਂਦੀ ਹੈ ਬੱਕਰੀ।
ਤੇ ਕਿੰਨੇ ਦੀ ਲੈ ਲਈ ਵੀਰੇ ਇਹ?
ਇਹ ਬਾਈ ਜੀ 1200 ਚ ਹੀ ਪੈ ਗਈ।
ਵਾਹ ਜੀ ਵਾਹ, 1200 ਰੁਪਏ ਦੀ।
ਹਾਂਜੀ। ਬਹੁਤ ਫ੍ਰੀ ਵਾਲੀ ਗੱਲ ਹੀ ਆ ਬਾਈ ਆਪਣੇ।
ਚਲੋ ਚੰਗਾ, ਨਾਲੇ ਇਹ ਪਲ ਜੂਗੀ।
ਹਾਂਜੀ।
ਇਹਨੂੰ ਮਾਂ ਮਿਲ ਜੂਗੀ ਤੇ ਉਹਨੂੰ ਧੀ ਮਿਲ ਜੂਗੀ।
ਸਹੀ ਗੱਲ ਹੈ ਜੀ।
ਲਓ ਜੀ, ਬਹੁਤ ਬਹੁਤ ਧੰਨਵਾਦ। ਲਿਖਾਈ ਕਰਾ ਲਈ ਬਾਈ?
ਹਾਂਜੀ, ਹਾਂਜੀ, ਕਰਾ ਲਈ, ਕਰਾ ਲਈ।
ਠੀਕ ਹੈ ਜੀ ਬਾਈ, ਬਹੁਤ ਬਹੁਤ ਧੰਨਵਾਦ।
ਠੀਕ ਹੈ।
ਬਾਈ ਪੰਜ ਦਾ ਕਹਿੰਦਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਕਾਲਾ ਮੁਕਤਸਰੀਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ
ਜਾਂ ਲੱਗਿਆ ਤੈਨੂੰ ਕੁਛ ਆ ਓਏ ਹੱਥ ਦਾ ਕਰ ਲੈ ਹੁਣ।
ਆ ਬੱਕਰੇ ਦਾ ਸੌਦਾ ਇਹਦਾ ਕੀ ਮੰਗਿਆ ਸੀ ਬਾਈ?
ਨਹੀਂ 4500 ਖਰਾ ਪਰਾ ਰੱਖ ਲਈ ਤੇ ਲਿਖਾਈ ਬਾਈ ਕਰਾ ਦੀ ਜਾ ਪਾਲਾ ਖੁਸ਼ ਹੋ ਗਿਆ ਆ ਬੱਚਾ ਯਾਰ।
ਮੰਗਦੇ ਕੀ ਸੀ? 6000 ਰੁਪਏ। 6000 ਮੰਗਿਆ, ਲੱਗਿਆ ਕਿੰਨਾ ਬਾਈ?
4500 ਲੱਗ ਗਿਆ ਯਾਰ।
ਅੱਛਾ, ਤੇ ਅੱਜ 4500 ਲਾਉਂਦੇ ਆ। ਕਿੰਨੇ ਚਿਰ ਦਾ ਬਾਈ?
ਆ ਲੈ ਯਾਰ, ਹੁਣ ਸਾਡੀ ਵੀ ਰੱਖਣੀ ਪਊਗੀ। ਨਹੀਂ ਨਹੀਂ ਕਰੀ ਜਾਂਦਾ ਨਾ ਬੰਦੇ ਬਾਈਆਂ ਨੂੰ ਵੀ ਚੱਲ ਵਾਧਾ ਕਰੇ। ਸਹੀ ਗੱਲ ਆ। ਤੇਰੇ ਮੈਂ ਭਰਾ ਦੀ ਫੁੱਲ ਚੜਾਉਣੇ ਜਵਾਨ ਤੇ, ਜੇ ਇਹਦਾ ਕਦਰ ਕਰ ਲਿਆ ਰੱਖ ਲਈ ਤੇ ਮੋੜ ਦੀ 5000 ਦਾ ਲਿਖਾਈ ਕਰਾ ਲਈ ਜਾਂ ਪਾਲਾ ਖੁਸ਼ ਉਹ ਪਾਲਾ ਹੁਣ ਚੌੜਾ ਹੋ ਗਿਆ ਯਾਰ। ਹੋਰ ਯਾਰ ਹੁਣ ਕੀ ਆ ਬਾਈ ਯਾਰ।
ਉਹ ਕੰਨਾਂ ਦੀ ਕੁਆਲਿਟੀ ਹੈ ਨਹੀਂ ਇੰਨੀ, ਦੇ ਦੇ।
ਹਾਂ,
ਉਹ ਮੈਂ ਕਿਹਾ ਕੰਨਾਂ ਦੀ ਏਡੀ ਕੁਆਲਿਟੀ ਹੈ ਨਹੀਂ, ਦੇ ਦੇ।
ਮੰਨ ਗਈ ਇਹ ਬੁੱਚਾ ਜਾਉਂਦਾ ਨਾ ਬਰਬਰੀ ਚਾਉਂਦਾ ਬਾਈ।
ਮੰਨ ਜਾ ਓਏ। ਓਏ ਆ ਲੈ ਯਾਰ, ਇਹ ਤੋਂ ਵੱਧ ਮੈਂ ਨਹੀਂ ਕਹਿੰਦਾ ਯਾਰ, ਤੂੰ ਐ ਕਰੀ ਜਿਆਦਾ ਬੱਕਰਾ ਵੇਚ ਕੇ ਵਿਖਾਈ, ਮੈਨੂੰ ਪਤਾ ਲੱਗ ਜੂ ਵੱਧ ਵੇਚਿਆਗਾ, ਠੀਕ ਆ ਕਿ ਨਹੀਂ? ਆ ਲੈ 5000 ਦੀ ਲਿਖਾਈ ਆਪਦੋ ਆਪਦੀ ਆ, ਜਾਂ ਪਾਲਾ ਖੁਸ਼ ਹੋ ਕੇ।
ਉਹ ਦੇ ਦੇ, ਸਹੀ ਆ।
ਦੇ ਉਹ ਜਵਾਬ ਸਹੀ ਆ।
ਉਹ ਜਾਣ ਦੇ ਬਾਈ, ਓਏ ਰੱਖ ਲਾ, ਰੱਖ ਲਾ।
ਉਹ ਸਹੀ ਆ।
ਖੋਲੋ ਬਾਈ, ਖੋਲੋ।
ਉਹ ਖੋਲ
ਜੇ ਤੇਰੀ ਆਤਮਾ ਖੁਸ਼ ਆ, ਬੱਕਰਾ ਖੁਸ਼ ਆ।
ਲਓ ਬਾਈ।
ਉਹ ਬਾਤ ਸਹੀ ਆ।
ਉਹ ਪੈਸੇ ਗਿਣ ਬਾਈ, ਪੈਸੇ।
ਬੱਕਰੇ ਦੇ
ਲੈ ਵੀ ਦੋਸਤੋ, 5000 ਦਾ ਕਰਾ ਧੱਕੇ ਨਾਲ ਮੋਟੇ ਦੇ ਕੰਮ ਆਈ ਆ ਬਾਈ, ਘਰ ਹੀ ਪਾਈ ਜਾਂਦਾ।
ਲਵੇੜੋ। ਲਓ ਜੀ, ਬਹੁਤ ਵਧੀਆ ਵਿਕ ਗਿਆ ਇਹ।
ਆ ਦਿੰਦੇ ਬਾਈ।
ਕੰਨਾਂ ਦੀ ਐਡੀ ਕੁਆਲਿਟੀ ਹੈ ਨਹੀਂ ਸੀ, ਬਰਬਰੀ ਨਸਲ ਦੇ ਵਿੱਚ ਆ।
ਪਹੁੰਚਿਆ ਕਰੋ। ਹੁਣ ਤੁਸੀਂ ਕੰਨਾਂ ਦੀ ਕੁਆਲਿਟੀ ਦੇਖੋ ਹਨਾ, ਫਿਰ ਵੀ ਚੰਗਾ ਵੇਚਿਆ।
ਉਹ ਇਹਦਾ ਛੁਰੀ ਵਾਲਾ ਹੀ ਆ ਬਾਈ।
ਇਹ ਤਾਂ ਚਲੋ ਫਿਰ ਵੀ ਉਹਦੇ ਹੱਥ ਤੇਰਾ ਚੰਗੇ ਰਹਿ ਗਏ ਆ ਪਤੰਦਰੋਂ, ਤੁਸੀਂ ਇਹਦਾ ਔਖਾ ਹੋਣਾ ਹੈਗਾ।
ਠੀਕ ਆ, ਖੁਸ਼ ਆ ਹੁਣ? ਧੰਨਵਾਦ ਬਾਈ। ਕਿਹੜਾ ਪਿੰਡ ਆਪਣਾ?
ਖਾਰਾ ਜੀ, ਖਾਰਾ।
ਖਾਰੇ ਤੋਂ ਆਏ ਸੀ ਬਾਈ ਇਹ ਬੱਕਰਾ ਲੈ ਕੇ।
ਹਾਂ, ਆਪਣਾ ਆਪਣੀ
ਲਓ ਵੀ ਆਹ ਬੱਕਰੀ ਦਾ ਸੌਦਾ ਹੋ ਗਿਆ ਸੂਰੇਵਾਲਾ ਬੱਕਰਾ ਮੰਡੀ ਤੇ। ਤੇ ਬਾਈ ਆਪਣਾ ਕਿਹੜਾ ਪਿੰਡ ਆ? ਕੋਠਾ ਗੁਰੂ ਕਾ। ਇਹ ਲੈ ਕੇ ਆਏ ਸੀ ਬੱਕਰੀ, ਤੇ ਲਈ ਕਿਹੜੇ ਵੀਰ ਨੇ ਆ? ਬਾਈ ਕੁਲਵੰਤ ਕੌਣੀ ਨੇ ਲਈ ਆ। ਤੇ ਬਾਈ ਕਿੰਨੇ ਦੀ ਲਈ? ਪੂਰੇ 15,000 ਦੀ।
ਮੰਗਿਆ ਕੀ ਸੀ ਬਾਈ?
ਲਿਖਾਈ ਆਪੋ ਆਪਣੀ। ਬਾਈ ਮੰਗਿਆ ਸੀ, ਲਿਆ ਦਿਓ ਪੈਸੇ ਬਾਈ।
ਬਾਈ ਮੰਗਿਆ ਸੀ।
ਬਹੁਤ ਵਧੀਆ ਸੌਦਾ ਹੋ ਗਿਆ ਤੇ ਕੱਦ ਕਾਠ ਬੱਕਰੀ ਦਾ ਚੰਗਾ ਹੈ, ਚੰਗੀ ਕੁਆਲਿਟੀ ਹੈ ਦੋਸਤੋ, ਇਸੇ ਕਰਕੇ
ਚਿੱਟੀ ਅੱਖ ਦੀ ਬਾਈ ਜੀ ਬੱਕਰੀ ਹੈ, ਤੁਸੀਂ ਦੇਖ ਸਕਦੇ ਹੋ।
ਇਹ ਚੰਗੇ ਪੈਸੇ ਵਟਾ ਗਈ।
ਕੰਨ ਕੁਆਲਿਟੀ ਤੇ ਲੈਂਥ ਚੰਗੀ ਆ ਬਾਈ ਜੀ, ਠੀਕ ਆ।
ਬੀਟਲ ਬੱਕਰੀ ਆ, 22,000 ਰੁਪਈਆ ਬਾਈ ਨੇ ਮੰਗਿਆ ਸੀਗਾ ਤੇ ਜਿਹੜਾ ਸੌਦਾ ਹੋਇਆ ਗਾ 15,000 ਰੁਪਈਏ ਦਾ ਹੋਇਆ ਗਾ ਬਾਈ ਕੁਲਵੰਤ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਵਿਖਾਵਾਂਗੇ।